ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਵਿਧਾਨ ਸਭਾ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਪੰਜਾਬ ਦਾ ਸਿਆਸੀ ਮਾਹੌਲ ਪੂਰੀ ਤਰ੍ਹਾਂ ਗਰਮਾ ਚੁੱਕਿਆ ਹੈ। ਸਿਆਸੀ ਪਾਰਟੀਆਂ ਦੀਆਂ ਜਿੰਨੀਆਂ ਵੀ ਹਾਈ ਕਮਾਂਡਸ ਨੇ, ਆਮ ਆਦਮੀ ਪਾਰਟੀ, ਅਕਾਲੀ ਦਲ ਬਾਦਲ, Congress, ਬੀਜੇਪੀ, ਸਾਰਿਆਂ ਵੱਲੋਂ ਆਪਣੀਆਂ ਰਾਜਨੀਤਿਕ ਸਰਗਰਮੀਆਂ ਵੀ ਤੇਜ਼ ਕਰ ਦਿੱਤੀਆਂ ਗਈਆਂ ਤੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਰਣਨੀਤੀਆਂ ਤਿਆਰ ਵੀ ਕੀਤੀਆਂ ਜਾ ਰਹੀਆਂ। ਖਾਸ ਕਰਕੇ ਉਹਨਾਂ ਹਲਕਿਆਂ ਦੇ ਵਿੱਚ ਜਿੱਥੇ ਅਕਾਲੀ ਦਲ ਬਾਦਲ ਨੇ ਗੱਠਜੋੜ ਤੋਂ ਬਾਅਦ ਆਪਣੇ ਕੈਂਡੀਡੇਟ ਖੜ੍ਹੇ ਕਰਨੇ ਔਰ ਬੀਜੇਪੀ ਨੇ ਤਾਂ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਸਾਰੇ ਆਪਣੇ ਨਵੇਂ ਚਿਹਰੇ ਉਤਾਰਨੇ ਹੈ। Congress ਪਾਰਟੀ ਦੇ ਵਿੱਚ ਜਿਸ ਦਿਨ ਤੋਂ ਪ੍ਰਧਾਨ ਸਾਹਿਬ ਵੜਿੰਗ ਸਾਹਿਬ ਨੇ ਅੱਸੀ ਨਵੇਂ ਚਿਹਰੇ ਉਤਾਰਨ ਦਾ ਬਿਆਨ ਦਿੱਤਾ ਹੈ, ਉਸ ਤੋਂ ਬਾਅਦ Congress ਪਾਰਟੀ ਦੇ ਵਿੱਚ ਵੀ ਹਲਚਲ ਕਾਫੀ ਵਧੀ ਹੈ। ਔਰ ਉੱਧਰੋਂ ਜਿਹੜੀ ਆਮ ਆਦਮੀ ਸੱਤਾਧਾਰੀ ਪਾਰਟੀ ਹੈ, ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਬਹੁਤ ਸਾਰੇ ਜਿਹੜੇ ਉਹਨਾਂ ਦੇ ਹਰਮਨ ਪਿਆਰੇ ਵਿਧਾਇਕ ਨੇ, ਉਹਨਾਂ ਦੇ ਇਲਾਕਿਆਂ ਦੇ ਵਿੱਚੋਂ, ਹਲਕਿਆਂ ਦੇ ਵਿੱਚੋਂ ਜਿਹੜੇ ਉਮੀਦਵਾਰ ਆਮ ਆਦਮੀ ਪਾਰਟੀ ਦੇ ਹਾਰੇ ਹੈ, ਉਹਨਾਂ ਨੂੰ ਲੈ ਕੇ ਵੀ ਆਮ ਆਦਮੀ ਪਾਰਟੀ ਦੇ ਵਿੱਚ ਚਿੰਤਾ ਵੀ ਹੈ ਅਤੇ ਚੇਤਾਵਨੀ ਵੀ ਸੀ, ਕਿਉਂਕਿ ਲੋਕਾਂ ਦਾ ਇਹੀ ਕਹਿਣਾ ਸੀ ਕਿ ਵਿਧਾਇਕ ਨਾ ਤਾਂ ਪਿੰਡਾਂ 'ਚ ਆਏ, ਨਾ ਵਿਕਾਸ ਕਾਰਜਾਂ ਵੱਲ ਧਿਆਨ ਦਿੱਤਾ ਅਤੇ ਨਾ ਹੀ ਕੋਈ ਨਵਾਂ ਜਿਹੜਾ ਸੀ ਪ੍ਰੋਗਰਾਮ ਆਪਣੇ ਹਲਕਿਆਂ ਨੂੰ ਦਿੱਤਾ, ਜਿਸ ਨੂੰ ਲੈ ਕੇ ਕਾਫੀ ਰੋਸ ਸੀ। ਕਿਉਂਕਿ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਜਦੋਂ ਉਮੀਦਵਾਰਾਂ ਦੇ ਹੱਕ 'ਚ ਐਮ ਐਲ ਏ ਪ੍ਰਚਾਰ ਕਰਨ ਗਏ ਹੈ, ਤਾਂ ਬਹੁਤ ਸਾਰੀਆਂ ਥਾਵਾਂ ਦੇ ਉੱਪਰ ਵਿਰੋਧ ਵੀ ਹੋਇਆ, ਕਿਤੇ ਲਾਠੀ ਚਾਰਜ ਦੀਆਂ ਵੀ ਖਬਰਾਂ ਜਿਹੜੀਆਂ ਸੋਸ਼ਲ ਮੀਡੀਆ 'ਤੇ ਦੇਖਣ ਨੂੰ ਮਿਲ ਰਹੀਆਂ ਸਨ। ਤਾਂ ਹਾਲ ਹੀ ਦੇ ਵਿੱਚ ਸ਼ੁਤਰਾਣਾ ਹਲਕੇ ਤੋਂ ਵੀ ਖਬਰ ਆ ਰਹੀ ਹੈ ਕਿ ਜਿਵੇਂ ਹੀ ਵਿਧਾਇਕ ਸਾਹਿਬ ਉੱਥੇ ਗਏ ਨੇ ਤਾਂ ਪਾਰਟੀ ਵਰਕਰਾਂ, ਆਗੂਆਂ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਗਿਆ ਕਿ ਪਿਛਲੇ ਚਾਰ ਸਾਲ ਤੋਂ ਉਹਨਾਂ ਨੇ ਆਪਣੇ ਹਲਕੇ ਦੇ ਵਿੱਚ ਗੇੜਾ ਤੱਕ ਨਹੀਂ ਮਾਰਿਆ, ਲੋਕਾਂ ਦੇ ਹਾਲ ਚਾਲ ਨਹੀਂ ਪੁੱਛੇ, ਨਾ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੋਏ। ਉੱਧਰੋਂ ਪਾਰਟੀ ਹਾਈ ਕਮਾਂਡ ਵੱਲੋਂ ਜਿਹੜੀ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਹੈ, ਉਹ ਵੀ ਇਹ ਗੱਲ ਕਹਿ ਰਹੇ ਹੈ ਕਿ ਉਹ ਦਿੱਲੀ ਬੈਠੇ ਸਭ ਕੁਝ ਦੇਖ ਰਹੇ ਹੈ, ਭਾਵ ਕਿ ਜਿਹੜੇ ਉਹਨਾਂ ਨੇ ਅਬਜ਼ਰਵਰ ਨਿਯੁਕਤ ਕੀਤੇ ਹੋਏ ਪੰਜਾਬ ਦੇ ਵਿੱਚ, ਉਹ ਸਾਰੀ ਰਿਪੋਰਟ ਦਿੱਲੀ ਕਰ ਰਹੇ ਹੈ, ਜਿਸ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੇ ਵਿਧਾਇਕਾਂ ਦੀਆਂ ਜਿਹੜੀਆਂ ਟਿਕਟਾਂ ਉਹ ਕੱਟੀਆਂ ਜਾ ਸਕਦੀਆਂ। ਹਾਲ ਹੀ ਦੇ ਵਿੱਚ Congress ਪਾਰਟੀ 'ਚ ਜੋ ਕਾਟੋ ਕਲੇਸ਼ ਜਾਰੀ ਹੈ, ਉਸ ਨੂੰ ਲੈ ਕੇ ਰਾਜਨੀਤਿਕ ਮਾਹਰਾਂ ਦਾ ਕੀ ਕਹਿਣਾ ਹੈ? ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਵਾਰ ਫਿਰ ਵੱਡੀ ਹਲਚਲ ਜਿਹੜੀ ਹੈ ਉਹ ਦੇਖੀ ਜਾ ਰਹੀ ਹੈ। ਇਸ ਵਾਰ ਜਿਹੜੀ ਚਰਚਾ ਦਾ ਵਿਸ਼ਾ ਉਹ Congress ਪਾਰਟੀ ਹੈ, ਜਿਸ ਵਿੱਚ ਪਿਛਲੇ ਕੁਝ ਸਮੇਂ ਤੋਂ ਕਾਟੋ ਕਲੇਸ਼ ਪਿਆ ਹੋਇਆ। ਪਿਛਲੇ ਦੋ ਕੁ ਮਹੀਨਿਆਂ ਤੋਂ ਪਾਰਟੀ ਦੇ ਕਈ ਵੱਡੇ ਆਗੂਆਂ ਨੇ ਅਜਿਹੀ ਬਿਆਨਬਾਜ਼ੀ ਕਰਦੇ ਹੋਏ ਨਜ਼ਰ ਆਏ ਹੈ, ਜਿਸ ਤੋਂ ਇਹ ਪ੍ਰਭਾਵ ਪੈਦਾ ਹੁੰਦਾ ਹੈ ਕਿ ਇੱਕ ਵਾਰ ਫਿਰ ਇਹ ਪਾਰਟੀ ਆਪਸੀ ਉਲਝਣਾਂ ਦੇ ਵਿੱਚ ਹੀ ਫਸ ਗਈ ਹੈ। ਪੰਜਾਬ ਵਿੱਚ ਵਿਧਾਨ ਸਭਾ ਚੋਣਾਂ 'ਚ ਚੋਣਾਂ 'ਚ ਸਾਲ ਦਾ ਸਮਾਂ ਜਿਹੜਾ ਉਹ ਰਹਿ ਗਿਆ। ਸੂਬੇ ਨਾਲ ਸੰਬੰਧਿਤ ਸਾਰੀਆਂ ਪਾਰਟੀਆਂ ਦੇ ਨੇ ਇਸ ਲਈ ਕਮਰ ਕੱਸੇ ਕਸ ਕਰਨੇ ਸ਼ੁਰੂ ਕਰ ਦਿੱਤੇ ਹੈ ਅਤੇ ਆਪੋ ਆਪਣੀਆਂ ਸਰਗਰਮੀਆਂ ਵੀ ਇਸ ਦਿਸ਼ਾ ਦੇ ਵਿੱਚ ਤੋਰ ਲਈਆਂ। ਇਸ ਵਾਰ ਹੁਣ ਤੱਕ ਦੀਆਂ ਸਥਿਤੀਆਂ ਅਨੁਸਾਰ ਪ੍ਰਸ਼ਾਸਨ ਚਲਾ ਰਹੀ ਆਮ ਆਦਮੀ ਪਾਰਟੀ ਦਾ ਚੋਣਾਂ ਵਿੱਚ ਮੁੱਖ ਮੁਕਾਬਲਾ ਜਿਹੜਾ Congress ਨਾਲ ਹੀ ਵਧੇਰੇ ਹੋਣ ਦੀ ਸੰਭਾਵਨਾ ਹੈ, ਕਿਉਂਕਿ ਅਕਾਲੀ ਦਲ ਬਾਦਲ ਟੁੱਟ ਚੁੱਕਿਆ ਹੈ, ਉਸ ਦੇ ਵਿੱਚੋਂ ਨਵਾਂ ਅਕਾਲੀ ਦਲ ਪੁਨਰ ਸੁਰਜੀਤ ਹੋਂਦ ਵਿੱਚ ਆ ਚੁੱਕਿਆ ਹੈ, ਜਿਸ ਨੇ ਵੋਟਾਂ ਦਾ ਜਿਹੜਾ ਅਨੁਪਾਤ ਹੈ ਅਕਾਲੀ ਦਲ ਬਾਦਲ ਦਾ ਘਟਣਾ ਲਾਜ਼ਮੀ ਹੈ। ਉੱਥੇ ਹੀ ਬੀਜੇਪੀ ਦੇ ਨਾਲੋਂ ਵੀ ਗੱਠਜੋੜ ਅਕਾਲੀ ਦਲ ਦਾ ਟੁੱਟਿਆ, ਤਾਂ ਜਿਸ ਨੂੰ ਲੈ ਕੇ ਉਹਨਾਂ ਦੀ ਵੀ ਜਿਹੜੀ ਵੋਟ ਅੱਗੇ ਇੱਕੇ ਜਗ੍ਹਾ ਪੈਂਦੀ ਸੀ ਅਕਾਲੀ ਦਲ ਬਾਦਲ ਨੂੰ ਜਾਂ ਬੀਜੇਪੀ ਨੂੰ, ਉੱਥੇ ਵੀ ਵੋਟ ਅਨੁਪਾਤ ਵਧਿਆ ਘਟਿਆ। ਤਾਂ ਮੁਕਾਬਲਾ ਜਿਹੜਾ ਸਿੱਧੇ ਸਿੱਧਾ ਆਮ ਆਦਮੀ ਪਾਰਟੀ ਅਤੇ Congress ਵਿੱਚ ਦੇਖਿਆ ਜਾ ਰਿਹਾ ਸੀ। ਸੂਬੇ ਵਿੱਚ ਵਿਧਾਨ ਸਭਾ ਦੀਆਂ ਪਿਛਲੀਆਂ ਚੋਣਾਂ ਦੋ ਹਜ਼ਾਰ ਬਾਈ 'ਚ ਹੋਈਆਂ ਸਨ। ਉਸ ਸਮੇਂ ਵੀ Congress ਬਹੁਤ ਵੱਡੀ ਰਾਜਨੀਤਿਕ ਧਿਰ ਵਜੋਂ ਨਜ਼ਰ ਆਉਂਦੀ ਸੀ, ਪਰ ਉਹਨਾਂ ਚੋਣਾਂ ਵਿੱਚ ਇਹ ਆਮ ਆਦਮੀ ਪਾਰਟੀ ਤੋਂ ਬੁਰੀ ਤਰ੍ਹਾਂ ਜਿਹੜੀ ਹੈ ਪਛੜ ਗਈ ਸੀ। ਉਸ ਹਾਰ ਦਾ ਇੱਕ ਵੱਡਾ ਕਾਰਨ ਪਾਰਟੀ ਅੰਦਰ ਧੜੇਬੰਦੀ ਨੂੰ ਮੰਨਿਆ ਗਿਆ ਸੀ। ਇਸੇ ਹੀ ਤਰ੍ਹਾਂ ਹਰਿਆਣਾ ਵਿੱਚ ਹੋਈਆਂ ਵਿਧਾਨ ਸਭਾ ਦੀਆਂ ਚੋਣ ਜਿਹੜੀਆਂ ਪਿਛਲੀਆਂ ਚੋਣਾਂ ਵਿੱਚ ਵੀ ਭਾਜਪਾ ਅਤੇ Congress ਦਾ ਮੁੱਖ ਮੁਕਾਬਲਾ ਸੀ। ਉਹਨਾਂ ਚੋਣਾਂ ਵਿੱਚ ਵੀ Congress ਨੂੰ ਵੱਡਾ ਹੁੰਗਾਰਾ ਮਿਲਦਾ ਨਜ਼ਰ ਆ ਰਿਹਾ ਸੀ, ਪਰ ਉੱਥੇ ਵੀ ਪਾਰਟੀ ਦੀ ਅੰਦਰੂਨੀ ਫੁੱਟ ਕਾਰਨ ਇਸ ਦੀ ਨਮੋਸ਼ੀਜਨਕ ਹਾਰ ਹੋਈ ਸੀ ਅਤੇ ਭਾਜਪਾ ਵੱਡੇ ਫਰਕ ਨਾਲ ਤੀਜੀ ਵਾਰ ਸਰਕਾਰ ਬਣਾਉਣ ਵਿੱਚ ਕਾਮਯਾਬ ਹੋ ਗਈ। ਇਸ ਵਾਰ ਵੀ ਜਦੋਂ ਪੰਜਾਬ ਚੋਣਾਂ ਨਜ਼ਦੀਕ ਆ ਗਈਆਂ ਹਨ, ਤਾਂ ਵੱਡੇ ਕਾਂਗਰਸੀ ਆਗੂਆਂ ਦੀ ਬਿਆਨਬਾਜ਼ੀ ਕਾਰਨ ਕਈ ਤਰ੍ਹਾਂ ਦੇ ਚਰਚੇ ਜਿਹੜੇ ਉਹ ਛਿੜ ਗਏ ਹਨ। ਪਿਛਲੇ ਦਿਨੀਂ ਚੰਡੀਗੜ੍ਹ ਵਿੱਚ Congress ਦੇ ਅਨੁਸੂਚਿਤ ਜਾਤੀਆਂ ਸੰਬੰਧੀ ਇੱਕ ਵੱਡੇ ਕਾਂਗਰਸੀ ਆਗੂ ਚਰਨਜੀਤ ਸਿੰਘ ਚੰਨੀ ਵੱਲੋਂ ਅਨੁਸੂਚਿਤ ਜਾਤੀਆਂ ਦੀ ਪ੍ਰਤੀਨਿਧਤਾ ਨੂੰ ਲੈ ਕੇ ਪ੍ਰਗਟਾਏ ਗਏ ਵਿਚਾਰਾਂ ਨੂੰ ਪਾਰਟੀ ਦੇ ਵਿੱਚ ਇੰਨੀ ਚਰਚਾ ਛਿੜ ਗਈ ਕਿ ਇਸ ਨੇ ਦਿੱਲੀ ਵਿੱਚ Congress ਹਾਈਕਮਾਂਡ ਵਿੱਚ ਵੀ ਜਿਹੜੀ ਹੈ ਚਿੰਤਾ ਪੈਦਾ ਕੀਤੀ ਹੈ। ਪਹਿਲਾਂ ਕਾਫੀ ਸਮੇਂ ਤੋਂ ਇਹ ਪ੍ਰਭਾਵ ਬਣਿਆ ਰਿਹਾ ਕਿ Congress ਹਾਈਕਮਾਂਡ ਪੰਜਾਬ Congress ਦੀ ਧੜੇਬੰਦੀ ਨਾਲ ਨਜਿੱਠਣ ਸੰਬੰਧੀ ਜਾਂ ਤਾਂ ਅਵੇਸਲੀ ਹੈ ਜਾਂ ਅਸਮਰੱਥ ਹੈ। ਬਿਨਾਂ ਸ਼ੱਕ ਹਾਈਕਮਾਂਡ ਪੰਜਾਬ Congress ਦੀ ਧੜੇਬੰਦੀ ਨਾਲ ਨਿਪਟਣ ਵਿੱਚ ਕਮਜ਼ੋਰੀ ਦਿਖਾਉਂਦੀ ਰਹੀ ਹੈ, ਪਰ ਇਸ ਵਾਰ ਪੈਦਾ ਹੋਈ ਸਥਿਤੀ ਬਾਰੇ ਜਿਸ ਤਰ੍ਹਾਂ ਕੇਂਦਰੀ ਆਗੂਆਂ ਨੇ ਆਪਣਾ ਵਤੀਰਾ ਧਾਰਨ ਕੀਤਾ ਹੈ, ਉਸ ਨਾਲ ਪੰਜਾਬ Congress ਵਿੱਚ ਇੱਕ ਸਖਤ ਸੰਦੇਸ਼ ਜ਼ਰੂਰ ਗਿਆ ਹੈ, ਕਿਉਂਕਿ ਜਦੋਂ ਮੈਡਮ ਨਵਜੋਤ ਕੌਰ ਸਿੱਧੂ ਨੇ ਬਿਆਨ ਦਿੱਤਾ ਸੀ ਤਾਂ ਉਹਨਾਂ ਦੇ ਖਿਲਾਫ ਅਨੁਸ਼ਾਸਨ ਕਾਰਵਾਈ ਕਰਦਿਆਂ ਹੋਇਆਂ ਉਹਨਾਂ ਨੂੰ ਪਾਰਟੀ 'ਚੋਂ ਮੁਅੱਤਲ ਕੀਤਾ ਅਤੇ ਅੱਜ ਤੱਕ ਕੋਈ ਵੀ ਹਾਈਕਮਾਂਡ ਵੱਲੋਂ ਉਹਨਾਂ ਨੂੰ ਪ੍ਰਤੀਕਿਰਿਆ ਨਹੀਂ ਦਿੱਤੀ ਗਈ ਪਾਰਟੀ ਦੇ ਵਿੱਚ ਦੁਬਾਰਾ ਵਾਪਸ ਲੈਣ ਦੀ। ਬੇਸ਼ੱਕ ਨਵਜੋਤ ਸਿੰਘ ਸਿੱਧੂ ਨੇ ਸਪਸ਼ਟੀਕਰਨ ਦੇਣ ਦੇ ਲਈ ਸਮਾਂ ਤੱਕ ਮੰਗਿਆ, ਐਡੇ ਵੱਡੇ ਸਿਰਕੱਢ ਆਗੂ ਹੋਣ ਦੇ ਬਾਵਜੂਦ ਵੀ ਹਾਈਕਮਾਂਡ ਨੇ ਉਹਨਾਂ ਦੀ ਇੱਕ ਨਹੀਂ ਸੁਣੀ। ਭਾਵ ਕਿ ਹਾਈਕਮਾਂਡ ਬਹੁਤ ਜ਼ਿਆਦਾ ਸਖਤੀ ਦੇ ਵਿੱਚ ਹੁਣ ਪੇਸ਼ ਆ ਰਹੀ ਹੈ ਪੰਜਾਬ ਦੀ ਲੀਡਰਸ਼ਿਪ ਦੇ ਨਾਲ ਬਿਆਨਬਾਜ਼ੀ ਨੂੰ ਲੈ ਕੇ ਅਤੇ ਅਨੁਸ਼ਾਸਨ ਨੂੰ ਲੈ ਕੇ।
ਅਜਿਹੇ ਸੰਦੇਸ਼ ਤੋਂ ਬਾਅਦ ਜੇਕਰ ਪਾਰਟੀ ਆਪਣੇ ਅੰਦਰ ਜਾਬਤਾ ਲਿਆਉਣ ਵਿੱਚ ਸਫਲ ਹੋ ਜਾਂਦੀ ਹੈ ਤਾਂ ਇਸ ਪਾਰਟੀ ਨੂੰ ਲਾਭ ਹੋਵੇਗਾ। ਬਿਨਾਂ ਸ਼ੱਕ ਇਸ ਸੰਦਰਭ ਵਿੱਚ ਆਉਂਦੇ ਸਮੇਂ 'ਚ ਸੂਬਾ Congress ਅੰਦਰ ਹਰ ਸਰਗਰਮੀ ਨੂੰ ਸਭ ਤੋਂ ਗੌਰ ਨਾਲ ਦੇਖਿਆ ਜਾਵੇਗਾ ਕਿ ਪਾਰਟੀ ਆਪਣੇ ਆਪ ਨੂੰ ਕਿਸ ਹੱਦ ਤੱਕ ਬਦਲਦੀ ਹੈ, ਕਿਉਂਕਿ ਪਿਛਲੀ ਘੁਰਕੀ ਤੋਂ ਬਾਅਦ ਜਦੋਂ ਨਵਜੋਤ ਕੌਰ ਸਿੱਧੂ ਵਾਲਾ ਮਾਮਲਾ ਹੋਇਆ ਸੀ, ਹਾਈ ਕਮਾਂਡ ਨੇ ਜੋ ਸਖਤ ਦਿਸ਼ਾ ਨਿਰਦੇਸ਼ ਦਿੱਤੇ ਸਨ, ਉਹਦੇ ਉੱਪਰ Congress ਪਾਰਟੀ ਨੇ ਅਮਲ ਵੀ ਕੀਤਾ ਸੀ। ਹਾਲ ਹੀ ਦੇ ਵਿੱਚ ਭੂਪੇਸ਼ ਬਘੇਲ, ਜੋ ਪੰਜਾਬ ਮਾਮਲਿਆਂ ਦੇ ਇੰਚਾਰਜ ਹੈ, ਉਹ ਲਗਾਤਾਰ ਪੰਜਾਬ ਦੇ ਵਿੱਚ ਰਹੇ, ਅੱਠ ਰੈਲੀਆਂ ਕਰਕੇ ਗਏ ਮਨਰੇਗਾ ਬਚਾਓ ਦੇ ਅਧੀਨ, ਤਾਂ ਸਾਰੀ ਪਾਰਟੀ ਲੀਡਰਸ਼ਿਪ ਨੂੰ ਉਹਨਾਂ ਨੇ ਇੱਕ ਸਟੇਜ ਦੇ ਉੱਪਰ ਇਕੱਠਾ ਵੀ ਕੀਤਾ ਸੀ। ਬੇਸ਼ੱਕ ਇਹ ਜਿਹੜਾ ਬਿਆਨ ਸੀ ਚਰਨਜੀਤ ਸਿੰਘ ਚੰਨੀ ਦਾ, ਕਿਉਂਕਿ ਉਹਨਾਂ ਨੂੰ ਸੰਭਾਵੀ ਦੋ ਹਜ਼ਾਰ ਸਤਾਈ ਦਾ ਸੀਐਮ ਚਿਹਰਾ ਮੰਨਿਆ ਜਾ ਰਿਹਾ ਸੀ, ਪਰ Congress ਹਾਈ ਕਮਾਂਡ ਵੱਲੋਂ ਇਹ ਗੱਲ ਕਹੀ ਗਈ ਕਿ ਜੇਕਰ Congress ਸੱਤਾ 'ਚ ਆਉਂਦੀ ਹੈ ਤਾਂ ਉਸ ਤੋਂ ਬਾਅਦ ਡਿਸਾਈਡ ਕੀਤਾ ਜਾਏਗਾ ਕਿ ਸੀਐਮ ਕੌਣ ਹੋਏਗਾ, ਜਿਸ ਨੂੰ ਲੈ ਕੇ ਚਰਨਜੀਤ ਸਿੰਘ ਚੰਨੀ ਦੇ ਸਮਰਥਕਾਂ ਦੇ ਵਿੱਚ ਕਾਫੀ ਰੋਸ ਵੀ ਦੇਖਣ ਨੂੰ ਮਿਲਿਆ, ਉਹਨਾਂ ਦਾ ਜਿਹੜਾ ਮਨੋਬਲ ਸੀ ਉਹ ਵੀ ਘਟਿਆ। ਤਾਂ ਰਾਜਨੀਤਿਕ ਮਾਹਰ ਜਿਹੜੇ ਨੇ ਉਹ ਚਰਨਜੀਤ ਸਿੰਘ ਚੰਨੀ ਦੇ ਬਿਆਨ ਨੂੰ ਇਸ ਪੱਖ ਤੋਂ ਦਿੱਤਾ ਹੋਇਆ ਵੀ ਦੇਖ ਰਹੇ ਹੈ। ਧੰਨਵਾਦ।